ਸਿਰਫ 15 ਲੱਖ ਰੁਪਈਆ ਡਿਮਾਂਡ ਆਪਣੇ ਕੋਲੇ ਘਰ ਦੀ ਪਹੁੰਚੀ ਆ। ਬਹੁਤ ਵਧੀਆ ਆਪਾਂ ਨੂੰ ਰੇਟ ਅੱਜ ਮਿਲੂਗਾ ਤੇ ਵੀਡੀਓ ਤੇ ਰੇਟ ਤੇ ਘਰ ਤੁਹਾਨੂੰ ਸਾਰਾ ਨੂੰ ਪਸੰਦ ਆਊਗਾ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਿੰਨੇ ਵੀ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਹਾਡੇ ਕੋਲੇ ਵੀ ਕੋਠੀ ਘਰ ਮਕਾਨ ਹੈਗਾ ਜੀ ਪਿੰਡ ਸ਼ਹਿਰ 'ਚ ਵੇਚਣ ਵਾਸਤੇ, ਆਪਣੇ ਕੋਲੇ ਭੇਜ ਕੇ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ। ਆਪਣਾ ਨੰਬਰ ਉੱਪਰ ਚੱਲਦਾ ਰਹਿੰਦਾ 7380 ਪੂਰਾ 26173, ਆਪਣੇ ਕੋਲੇ ਭੇਜੋ। ਰੇਟ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਹੋਊਗਾ, ਸਿਰਫ 15 ਕੁ ਲੱਖ ਰੁਪਈਆ ਇਹਨਾਂ ਨੇ ਡਿਮਾਂਡ ਕੀਤੀ ਹੈ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਰੇਟ ਮਾਲਕ ਕਹਿੰਦੇ ਮੌਕੇ ਤੇ ਘਟਾ ਲਵਾਂਗੇ। ਵਧੀਆ ਘਰ ਬਣਿਆ ਹੋਇਆ, ਸਾਰਾ ਵਿਹੜਾ ਆਪਾਂ ਨੂੰ ਪੱਕਾ ਮਿਲ ਜੂਗਾ। ਵਿਹੜੇ ਦੇ ਵਿੱਚ ਸਾਰੇ ਕਿਤੇ ਫਰਸ਼ ਇਹਨਾਂ ਨੇ ਲਗਵਾ ਰੱਖਿਆ। ਤੇ ਅੰਦਰ ਆਪਾਂ ਜਦੋਂ ਚੱਲਦੇ ਹਾਂ ਤਾਂ ਲੋਬੀ ਆਪਾਂ ਨੂੰ ਵਧੀਆ ਮਿਲ ਜੂਗੀ। ਇੱਕ ਪਾਸੇ ਆਪਾਂ ਨੂੰ ਵਧੀਆ ਖੁੱਲ੍ਹਾ ਡੁੱਲਾ ਡਰਾਇੰਗ ਰੂਮ ਮਿਲ ਜੂਗਾ। ਰੰਗ ਇਹਨਾਂ ਨੇ ਸਾਰਾ ਕਰਵਾ ਰੱਖਿਆ, ਨੀਚੇ ਵਧੀਆ ਫਰਸ਼ ਲੱਗਿਆ ਹੋਇਆ ਜੀ, ਸੀਮੈਂਟਡ ਫਰਸ਼ ਇਹਨਾਂ ਨੇ ਲਗਵਾਇਆ ਹੋਇਆ। ਸਾਹਮਣੇ ਆਪਾਂ ਨੂੰ ਬੈੱਡਰੂਮ ਮਿਲੂਗਾ ਇੱਕ, ਤੇ ਤੁਸੀਂ ਦੇਖ ਲਓ ਜੀ, ਵਧੀਆ ਖੁੱਲ੍ਹਾ ਡੁੱਲਾ ਆਪਾਂ ਨੂੰ ਬੈੱਡਰੂਮ ਮਿਲ ਜੂਗਾ, ਕਮੀ ਪੇਸ਼ੀ ਕੋਈ ਨਹੀਂ ਹੈਗੀ ਤੇ ਰੇਟ ਵੀ ਬਹੁਤ ਘੱਟ ਹੈ। ਘਰ ਵੀ ਪੂਰਾ ਵਧੀਆ ਤੇ ਨੀਚੇ ਵੀ ਆਪਾਂ ਨੂੰ ਵਧੀਆ ਕਮਰੇ ਮਿਲ ਜਾਣਗੇ ਤੇ ਉੱਪਰ ਵੀ ਵਧੀਆ ਕਮਰੇ ਬਣੇ ਹੋਏ ਨੇ। ਤੇ ਆਪਾਂ ਕੱਲੀ ਕੱਲੀ ਗੱਲ ਕਰਦੇ ਹਾਂ ਜੀ ਤੇ ਘਰ ਦੀ ਵੀਡੀਓ ਤੁਸੀਂ ਸਾਰੀ ਦੇਖੋਗੇ। ਬਾਕੀ ਲਾਈਟਿੰਗ ਦਾ ਸਾਰਾ ਕੰਮ ਟੋਟਲ ਇਹਨਾਂ ਨੇ ਕਰਵਾ ਰੱਖਿਆ। ਇੱਕ ਪਰਲੇ ਪਾਸੇ ਕਮਰਾ ਸੀਗਾ, ਇੱਕ ਇੱਧਰਲੇ ਪਾਸੇ ਆਹ ਕਮਰਾ ਗਿਆ ਜੀ। ਨੀਚੇ ਆਪਾਂ ਨੂੰ ਦੋ ਬੈੱਡਰੂਮ ਸੈੱਟ ਮਿਲ ਜਾਣਗੇ ਤੇ ਦੋ ਬੈੱਡਰੂਮ ਆਪਾਂ ਨੂੰ ਉੱਪਰ ਮਿਲ ਜਾਣਗੇ। ਤੇ ਆ ਜਿਹੜਾ ਬੈੱਡਰੂਮ ਹੈ, ਇਹਦੇ ਵਿੱਚ ਏਸੀ ਦੀ ਫਿਟਿੰਗ ਵੀ ਹੋਈ ਹੈਗੀ। ਬਾਕੀ ਥੋੜ੍ਹਾ ਜਿਹਾ ਰੰਗ ਖਰਾਬ ਹੋਇਆ ਪਿਆ ਹੈਗਾ, ਜਿਵੇਂ ਕਿ ਤੁਸੀਂ ਦੇਖ ਵੀ ਰਹੇ ਹੋ ਜੀ। ਤੇ ਆਪਾਂ ਨੂੰ ਪਤਾ ਹੀ ਹੈ ਜੀ, ਥੋੜ੍ਹੇ ਟਾਈਮ ਬਾਅਦ ਰੰਗ ਤਾਂ ਖਰਾਬ ਹੋਣਾ ਹੀ ਹੁੰਦਾ ਜੀ। ਤੇ ਵੱਧ ਤੋਂ ਵੱਧ ਕਿੰਨਾ ਕੁ ਚੱਲਦਾ ਜੀ, ਤੇ ਸਲਾਬ ਸੋਰਾ ਨਾ ਹੋਵੇ ਤਾਂ ਕੱਟ ਜਾਂਦਾ ਜੀ ਥੋੜ੍ਹਾ ਟਾਈਮ, ਨਹੀਂ ਤਾਂ ਛੇਤੀ ਲਹਿਣ ਲੱਗ ਜਾਂਦਾ। ਬਾਕੀ ਮੈਨੂੰ ਕਮੈਂਟਾਂ ਦੇ ਵਿੱਚ ਤੁਸੀਂ ਲਾਜ਼ਮੀ ਦੱਸਿਓ ਵੀ ਜੇ ਸੋਰਾ ਸਲਾਬ ਨਾ ਹੋਵੇ ਤਾਂ ਕਿੰਨਾ ਟਾਈਮ ਕੱਢ ਜਾਂਦਾ, ਜੇ ਸੋਰਾ ਸਲਾਬ ਹੋਵੇ ਤਾਂ ਉਹ ਤੋਂ ਬਾਅਦ ਕਿੰਨਾ ਟਾਈਮ ਚੱਲ ਜਾਂਦਾ ਜੀ। ਸਾਰੇ ਕਮੈਂਟ ਕਰਕੇ ਲਾਜ਼ਮੀ ਦੱਸਿਓ। ਤੇ ਵਧੀਆ ਕਿਚਨ ਬਣਿਆ ਹੋਇਆ ਜੀ, ਪੂਰਾ ਵੱਡਾ, ਪੂਰਾ ਵਧੀਆ ਓਪਨ ਕਿਚਨ ਹੈ, ਵਧੀਆ ਸੈਲਫ ਬਣੀ ਹੋਈ ਹੈ, ਕਮੀ ਪੇਸ਼ੀ ਕੋਈ ਨਹੀਂ ਹੈਗੀ। ਜਾ ਕੇ ਤੁਸੀਂ ਦੇਖਣਾ ਹੋਵੇ ਘਰ, ਜਾ ਕੇ ਦੇਖ ਸਕਦੇ ਹੋ। ਵਧੀਆ ਕੋਠੀ ਵਾਂਗੂ ਇਹਨਾਂ ਨੇ ਘਰ ਬਣਾ ਰੱਖਿਆ। ਲੋਕੇਸ਼ਨ, ਮੋਬਾਈਲ ਨੰਬਰ, ਹਰ ਚੀਜ਼ ਤੁਹਾਨੂੰ ਆਪਾਂ ਦੱਸਾਂਗੇ ਜੀ। ਸਾਰਾ ਕੁਝ ਵੀਡੀਓ ਦੇ ਵਿੱਚ ਤੁਹਾਨੂੰ ਮਿਲੂਗਾ, ਬਸ ਵੀਡੀਓ ਨਾਲ ਬਣੇ ਰਹੋ ਜੀ ਤੁਸੀਂ ਲਾਜ਼ਮੀ। ਤੇ ਵੀਡੀਓ ਸਕਰੀਨ ਤੇ ਬਾਕੀ ਚੱਲ ਰਹੀ ਹੈ ਜੀ। ਬਾਕੀ ਉੱਪਰ ਵੀ ਆਪਾਂ ਚੱਲਾਂਗੇ ਤੇ ਬਾਹਰਲੀ ਸਾਈਡ ਵਿਹੜੇ ਦੇ ਵਿੱਚ ਇੱਕ ਪਾਸੇ ਬਾਥਰੂਮ ਏਰੀਆ ਆਪਾਂ ਨੂੰ ਮਿਲ ਜੂਗਾ। ਪੌੜੀਆਂ ਵਧੀਆ ਆਪਾਂ ਨੂੰ ਉੱਪਰ ਜਾਣ ਵਾਸਤੇ ਮਿਲ ਜਾਣਗੀਆਂ ਜੀ। ਉੱਪਰ ਆਪਾਂ ਪਹੁੰਚ ਵੀ ਗਏ। ਉੱਪਰੋਂ ਜੇ ਛੱਤ ਦੀ ਗੱਲ ਕਰੀਏ ਤਾਂ ਸਾਰੀ ਇਹਨਾਂ ਨੇ ਛੱਤ ਪੱਕੀ ਕਰਵਾਈ ਹੋਈ ਹੈ। ਉੱਪਰ ਦੋ ਬੈੱਡਰੂਮ ਬਣੇ ਹੋਏ ਨੇ, ਵਧੀਆ ਟੌਪ ਦੇ ਬੈੱਡਰੂਮ ਇਹਨਾਂ ਨੇ ਬਣਵਾਏ ਹੋਏ ਨੇ।
ਤੇ ਉੱਪਰੋਂ ਤੁਸੀਂ ਦੇਖ ਲਓ ਪੂਰੇ ਖੁੱਲੇ ਡੁੱਲੇ ਆਪਾਂ ਨੂੰ ਮਿਲ ਜਾਣਗੇ, ਕੋਈ ਇਦਾਂ ਨਹੀਂ ਹੈਗੇ ਵੀ ਛੋਟੇ ਛੋਟੇ ਜਿਹੇ ਬਣਾ ਰੱਖੇ ਆ। ਜੇ ਆਪਾਂ ਨੀਚੇ ਫਰਸ਼ ਦੀ ਗੱਲ ਕਰੀਏ ਤਾਂ ਨੀਚੇ ਇਹਨਾਂ ਨੇ ਫਲੋਰ ਟਾਈਲਾਂ ਲਗਵਾ ਰੱਖੀਆਂ ਸੀ। ਤੇ ਇੱਕ ਤਾਂ ਇਹਨਾਂ ਨੇ ਬੈੱਡਰੂਮ ਵਰਤਣ ਵਾਸਤੇ ਬਣਾਇਆ ਹੋਇਆ ਤੇ ਇੱਕ ਜਿਹੜਾ ਰੂਮ ਹੈ ਉਹ ਇਹਨਾਂ ਨੇ ਪੂਜਾ ਰੂਮ ਬਣਾ ਰੱਖਿਆ ਗਾ, ਬਾਬਾ ਜੀ ਦਾ ਘਰ ਬਣਾ ਰੱਖਿਆ ਇੱਕ ਪਾਸੇ। ਤੇ ਵਧੀਆ ਘਰ ਆਪਾਂ ਲੈ ਕੇ ਪਹੁੰਚੇ ਹਾਂ, ਸਿਰਫ 15 ਕੁ ਲੱਖ ਰੁਪਈਆ ਇੱਕ ਵਾਰੀ ਇਹਨਾਂ ਨੇ ਮੰਗਿਆ ਗਾ ਤੇ ਬਾਕੀ ਮਾਲਕ ਕਹਿੰਦੇ ਆ ਮੌਕੇ ਤੇ ਕਰ ਵੀ ਲਵਾਂਗੇ ਜੀ। ਇਹਨਾਂ ਦਾ ਜਿਹੜਾ ਏਰੀਆ ਸੀ, ਇਹਨਾਂ ਨੂੰ ਪਟਿਆਲਾ ਤਾਂ ਸ਼ਹਿਰ ਲੱਗਦਾ ਜੀ, ਸ਼ਹਿਰ ਦੇ ਵਿੱਚ ਇੱਕ ਪਾਸੇ ਅਲੀਪੁਰ ਏਰੀਆ ਜੀ, ਅਲੀਪੁਰ ਏਰੀਆ 'ਚ ਇਹਨਾਂ ਦਾ ਘਰ ਬਣਿਆ ਹੋਇਆ ਹੈ, ਸੰਧੂ ਆਟਾ ਚੱਕੀ ਦੇ ਜਮਾ ਨਜ਼ਦੀਕ ਹੈ। ਤੇ ਜਿਹੜਾ ਆਹ ਘਰ ਹੈ ਆਪਾਂ ਨੂੰ ਲਾਲ ਲਕੀਰ ਦੇ ਵਿੱਚ ਮਿਲੂਗਾ ਜੀ। ਇਹਦੀ ਰਜਿਸਟਰੀ ਵਗੈਰਾ ਨਹੀਂ ਹੋਣੀ, ਬਾਕੀ ਜਿੰਨੇ ਵੀ ਕਾਗਜ਼ ਪੱਤਰ ਹੁੰਦੇ ਆ, ਜੋ ਵੀ ਐਫੀਡੇਵਿਟ ਵਗੈਰਾ ਮਾਲਕ ਕਹਿੰਦੇ ਆ ਅਸੀਂ ਬਣਵਾ ਦਾਂਗੇ। ਬਾਕੀ ਵਧੀਆ ਘਰ ਹੈ, ਰੇਟ ਵੀ ਠੀਕ ਹੈ। ਬਾਕੀ ਪਟਿਆਲਾ ਖਾਸ ਏਰੀਆ ਜੀ, ਪਟਿਆਲੇ ਦੇ ਵਿੱਚ ਹੀ ਇਹਨਾਂ ਦਾ ਘਰ ਆ। ਤੇ 15 ਲੱਖ ਰੁਪਈਆ ਡਿਮਾਂਡ ਹੋ ਗਈ। ਬਾਕੀ ਜਿਹੜੇ ਓਨਰ ਨੇ, ਜਿਹੜੇ ਮਾਲਕ ਨੇ ਆਪ, ਉਹਨਾਂ ਦਾ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ, ਤੁਸੀਂ ਨੋਟ ਕਰ ਲਓ 8847587987। ਦੁਬਾਰਾ ਫਿਰ ਤੋਂ ਮੈਂ ਕਨਫਰਮ ਤੁਹਾਨੂੰ ਕਰਵਾ ਦਿੰਦਾ ਜੀ, 8847587987 ਆਹੀ ਮਾਲਕ ਦਾ ਨੰਬਰ ਹੈਗਾ। ਤੇ ਕੋਈ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ, ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਕਰਨਾ ਚਾਹੁੰਦੇ ਹੋ ਘਰ ਬਾਰੇ, ਤਾਂ ਮਾਲਕ ਨਾਲ ਗੱਲ ਲਾਜ਼ਮੀ ਕਰ ਲਿਓ। ਬਾਕੀ 15 ਲੱਖ ਰੁਪਈਆ ਇੱਕ ਵਾਰੀ ਇਹਨਾਂ ਨੇ ਡਿਮਾਂਡ ਕਹੀ ਹੈ। ਬਾਕੀ ਵੀਡੀਓ ਸਾਰੀ ਤੁਸੀਂ ਦੇਖ ਰਹੇ ਹੋ ਜੀ, ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸਿਓ। ਘਰ ਤੁਹਾਨੂੰ ਵਧੀਆ ਲੱਗਿਆ, ਪਸੰਦ ਆਇਆ ਜੀ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਲਾਜ਼ਮੀ ਕਰ ਦਿਓ। ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਜਰੂਰ ਦੱਬ ਦਿਓ ਸਾਰੇ ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਦੇਖ ਰਹੇ ਹੋ ਜੀ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਚੈਨਲ ਤੇ, ਪਹਿਲੀ ਵਾਰ ਆਪਣੀ ਵੀਡੀਓ ਤੁਸੀਂ ਦੇਖ ਰਹੇ ਹੋ ਤੇ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ, ਤਾਂ ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ। ਨੀਚੇ Subscribe ਦਾ ਬਟਨ ਹੈ, ਚਿੱਟੇ ਜਿਹੇ ਅੱਖਰਾਂ 'ਚ ਲਿਖਿਆ ਹੋਊਗਾ, ਚਿੱਟਾ ਜਿਹਾ ਬਟਨ ਹੋਊਗਾ, ਤੇ ਉਹ ਬਟਨ ਨੂੰ ਜ਼ਰੂਰ ਦੱਬ ਦਿਓ। ਤੇ ਜਦੋਂ ਦੱਬ ਦੋਗੇ, ਉਹ ਤੋਂ ਬਾਅਦ ਜਦੋਂ ਆਪਾਂ ਨਵੀਂ ਵੀਡੀਓ ਤੁਹਾਡੇ ਖਾਤਰ ਲੈ ਕੇ ਪਹੁੰਚਾਂਗੇ ਜੀ, ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਪਹੁੰਚ ਜਾਇਆ ਕਰੂਗਾ। ਬਾਕੀ ਹਰ ਏਰੀਆ 'ਚੋਂ ਹਰ ਰੋਜ਼ ਆਪਾਂ ਨਵੀਂ ਕੋਠੀ, ਘਰ, ਮਕਾਨ ਵਧੀਆ ਰੇਟਾਂ 'ਚ, ਘੱਟ ਰੇਟਾਂ 'ਚ ਲੈ ਕੇ ਪਹੁੰਚਦੇ ਰਹਿੰਦੇ ਹਾਂ। ਬਾਕੀ ਆਪਣੇ ਕੋਲੇ ਹਰ ਏਰੀਆ 'ਚੋਂ, ਹਰ ਸਟੇਟ 'ਚੋਂ, ਜਿਵੇਂ ਹਰਿਆਣਾ ਹੋ ਗਿਆ, ਰਾਜਸਥਾਨ ਹੋ ਗਿਆ, ਹਰ ਏਰੀਆ 'ਚੋਂ ਆਪਣੇ ਕੋਲੇ ਕੋਠੀ, ਘਰ, ਮਕਾਨ ਆਉਂਦੇ ਰਹਿੰਦੇ ਆ ਜੀ। ਤੁਸੀਂ ਹਰ ਰੋਜ਼ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਜੁੜ ਜਾਓ ਆਪਣੇ ਚੈਨਲ ਨਾਲ ਤੇ ਆਪਣੇ ਚੈਨਲ ਦੇ ਪਰਿਵਾਰ ਦਾ ਹਿੱਸਾ ਤੁਸੀਂ ਬਣ ਜਾਓ। ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ, ਠੀਕ ਹੈ ਜੀ। ਬਾਕੀ ਕਿਸੇ ਨੇ ਐਡ ਜੇ ਕਰਵਾਉਣੀ ਹੋਵੇ, ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ, ਕਿਤੋਂ ਵੀ ਦੇਖ ਰਹੇ ਹੋ, ਚਾਹੇ ਪਿੰਡ 'ਚੋਂ ਦੇਖ ਰਹੇ ਹੋ, ਚਾਹੇ ਕਿਸੇ ਸ਼ਹਿਰ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਘਰ ਕੋਠੀ ਮਕਾਨ ਬਣਿਆ ਹੋਇਆ ਕਿਤੇ ਵੀ ਹੈ ਜੀ, ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ, ਤੁਹਾਡੇ ਕੋਲੇ ਹੈ, ਤੁਹਾਡੇ ਯਾਰਾਂ ਮਿੱਤਰਾਂ ਕੋਲੇ ਹੈ, ਤੁਹਾਡੇ ਕਿਸੇ ਰਿਸ਼ਤੇਦਾਰ ਕੋਲੇ ਹੈ, ਤੁਸੀਂ ਵਿਕਵਾਉਣਾ ਤਾਂ ਆਪਣੇ ਕੋਲੇ ਭੇਜੋ ਜੀ। ਤੇ ਆਪਣਾ WhatsApp number ਉੱਪਰ ਹਮੇਸ਼ਾ ਲਿਖਿਆ ਰਹਿੰਦਾ 7380 ਪੂਰਾ 26173। ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਕਰ ਦਾਂਗੇ। ਆਪਣਾ ਕਮਿਸ਼ਨ ਖਰਚਾ ਵਗੈਰਾ ਕੋਈ ਕਿਸੇ ਤਰ੍ਹਾਂ ਦਾ ਨਹੀਂ ਹੁੰਦਾ ਜੀ। ਸਾਰਾ ਕੰਮ ਆਪਣਾ ਜਿੰਨਾ ਹੁੰਦਾ ਫ੍ਰੀ ਦੇ ਵਿੱਚ ਹੀ ਹੁੰਦਾ ਹੈ। ਬਾਕੀ ਤੁਸੀਂ ਆਪਣੇ ਕੋਲੇ ਭੇਜ ਦਿਓ ਸਾਰਾ ਕੁਝ, ਵੀਡੀਓ ਜਾਣਕਾਰੀ, ਫੋਟੋਆਂ, ਐਡ ਆਪਾਂ ਲਗਾ ਦਾਂਗੇ। ਤੇ ਜਿਹੜੀ ਤੁਸੀਂ ਵੀਡੀਓ ਬਣਾ ਕੇ ਭੇਜਣੀ ਹੈ ਜੀ, ਉਹ ਮੇਨ ਗੇਟ ਤੋਂ ਬਣਾਉਣੀ ਸ਼ੁਰੂ ਕਰਨੀ ਹੈ, ਸਾਰਾ ਕੁਝ ਦਿਖਾਉਣਾ ਜੀ, ਗਲੀ ਵਗੈਰਾ, ਆਪਣਾ ਮੁਹੱਲਾ। ਗਲੀ ਦੇ ਵਿੱਚੋਂ ਹੀ ਆਪਾਂ ਨੂੰ ਸਾਰਾ ਕੁਝ ਪਤਾ ਲੱਗ ਜਾਂਦਾ। ਗਲੀ ਵਧੀਆ ਜਾਂ ਸੜਕ ਆਪਾਂ ਨੂੰ ਲੱਗਦੀ ਹੈ, ਵਧੀਆ ਤਰੀਕੇ ਨਾਲ ਪੂਰੀ ਵੀਡੀਓ ਪੂਰੇ ਘਰ ਦੀ, ਕੋਠੀ ਹੈ, ਘਰ ਹੈ, ਜੋ ਵੀ ਹੈ ਜੀ ਆਪਣਾ, ਵਧੀਆ ਤਰੀਕੇ ਨਾਲ ਹਰ ਚੀਜ਼ ਦੀ, ਉੱਪਰੋਂ ਛੱਤ ਦੀ ਉੱਪਰ ਜਾ ਕੇ ਹਰ ਚੀਜ਼ ਦਿਖਾਇਆ ਕਰੋ। ਤੇ ਉਹ ਤੋਂ ਬਾਅਦ ਆਪਣੇ ਕੋਲੇ ਭੇਜ ਦਿਓ ਤੇ ਫਰੀ ਦੇ ਵਿੱਚ ਐਡ ਤੁਹਾਡੀ ਲਗਾ ਦਿੱਤੀ ਜਾਊਗੀ। ਬਾਕੀ ਮੈਨੂੰ ਜਰੂਰ ਦੱਸਿਓ ਕਮੈਂਟ ਕਰਕੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਵਧੀਆ ਲੱਗੀ ਹੈ, ਘਰ ਵਧੀਆ ਲੱਗਿਆ, ਲਾਈਕ ਸ਼ੇਅਰ ਜਰੂਰ ਕਰ ਦਿਓ। ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ, ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਬਾਕੀ ਕਿਵੇਂ ਦੀ ਲੱਗੀ ਵੀਡੀਓ ਜਰੂਰ ਦੱਸਿਓ ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਘਰ ਕੋਠੀ ਮਕਾਨ ਤੁਹਾਨੂੰ ਚਾਹੀਦਾ ਦੱਸੋ ਮੈਨੂੰ, ਕਮੈਂਟ ਕਰੋ, ਉੱਥੋਂ ਹੀ ਆਪਾਂ ਲੈ ਕੇ ਪਹੁੰਚ ਜਾਵਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਤੇ ਠੀਕ ਹੈ ਜੀ।